ਹਾਂਜੀ, ਸਭ ਦਾ ਸਵਾਗਤ ਹੈ Education Simplified by OCDC channel ਦੇ ਉੱਪਰ। ਤੁਸੀਂ ਜਾਣਦੇ ਹੋ ਕਿ ਹਮੇਸ਼ਾ ਸਹੀ ਅਤੇ ਸਟੀਕ ਇਨਫੋਰਮੇਸ਼ਨ ਜਿਹੜੀ ਹੁੰਦੀ ਹੈ, ਉਹੀ ਇਸ ਚੈਨਲ ਦੇ ਮਾਧਿਅਮ ਨਾਲ ਤੁਹਾਡੇ ਨਾਲ ਸਾਂਝੀ ਕੀਤੀ ਜਾਂਦੀ ਹੈ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲੋ, ਤਾਂ ਕਿ ਸਹੀ ਇਨਫੋਰਮੇਸ਼ਨ ਸਹੀ ਸਮੇਂ ਤੁਹਾਡੇ ਤੱਕ ਪਹੁੰਚਦੀ ਰਹੇ। ਅਤੇ ਬਹੁਤ ਸਾਰੇ ਐਗਜ਼ਾਮਸ ਦਾ ਸਟੱਡੀ ਮਟੀਰੀਅਲ ਵੀ ਇੰਗਲਿਸ਼, ਪੰਜਾਬੀ, ਹਿੰਦੀ ਤਿੰਨੋਂ ਭਾਸ਼ਾ ਦੇ ਵਿੱਚ ਉਪਲਬਧ ਕਰਵਾਇਆ ਜਾਂਦਾ ਇਸ ਚੈਨਲ ਦੇ ਮਾਧਿਅਮ ਨਾਲ। ਸੋ ਇੱਕ ਇਨਫੋਰਮੇਸ਼ਨ ਨਵੀਂ ਤੁਹਾਡੇ ਲਈ ਹੈ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਵੱਲੋਂ 26 ਜਨਵਰੀ 2024 ਦੀ। ਤਾਂ ਇਹ ਇਨਫੋਰਮੇਸ਼ਨ ਹੈ ਉਹਨਾਂ ਉਮੀਦਵਾਰਾਂ ਦੇ ਲਈ ਜਿਨ੍ਹਾਂ ਨੇ ਸੀਨੀਅਰ ਅਸਿਸਟੈਂਟ ਦੀ ਪੋਸਟ ਲਈ ਅਪਲਾਈ ਕੀਤਾ ਹੋਇਆ ਸੀ, ਠੀਕ ਹੈ ਜੀ। ਤਾਂ ਉਹਨਾਂ ਦੇ ਲਈ ਰਿਕਰੂਟਮੈਂਟ ਐਗਜ਼ਾਮ, ਰਿਟਨ ਐਗਜ਼ਾਮ ਜਿਹੜਾ ਹੈ, ਉਹ ਅਨਾਉਂਸ ਕੀਤਾ ਗਿਆ ਹੈ, ਜਿਸ ਦੀ ਡੇਟ ਹੈ 4 ਫਰਵਰੀ 2024 ਤੇ ਦਿਨ ਸੰਡੇ, ਯਾਨੀ ਕਿ ਐਤਵਾਰ। ਸੋ ਜਿਨ੍ਹਾਂ ਵਿਦਿਆਰਥੀਆਂ ਨੇ ਸੀਨੀਅਰ ਅਸਿਸਟੈਂਟ ਦੀ ਪੋਸਟ ਲਈ ਅਪਲਾਈ ਕੀਤਾ ਸੀ, ਉਹ ਜ਼ਰੂਰ ਆਪਣਾ ਜਿਹੜਾ ਐਡਮਿਟ ਕਾਰਡ 'ਤੇ ਧਿਆਨ ਦੇਣ ਕਿ ਐਡਮਿਟ ਕਾਰਡ ਕਦੋਂ ਡਾਊਨਲੋਡ ਕਰਨਾ ਹੈ ਅਤੇ ਕੀ ਤੁਹਾਡਾ ਪ੍ਰੀਖਿਆ ਸੈਂਟਰ ਹੈ, ਤਾਂ ਕਿ ਤੁਸੀਂ ਸਹੀ ਸਮੇਂ ਅਨੁਸਾਰ ਆਪਣਾ ਡਿਸੀਜ਼ਨ ਲੈ ਕੇ ਪੇਪਰ ਦੇਣ ਪਹੁੰਚ ਸਕੋ। ਉਮੀਦ ਕਰਦਾ ਜਾਣਕਾਰੀ ਤੁਹਾਨੂੰ ਪਸੰਦ ਆਵੇਗੀ। ਇੱਕ ਦੂਜੇ ਨਾਲ ਸ਼ੇਅਰ ਕਰਨਾ ਵੀ ਨਾ ਭੁੱਲੋ। Thank you, thanks for watching.